ਸਰਨਾਈ ਸੁ ਕਹੋ ਟਲ ਗੁਰ ਸੇਵੀਐ ਅਹਨਿਸ ਸਾਝ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋ ਵਸ ਫਤਖ ਸੰਮਦੀ ਨੂਰ ਅਰਜ਼ਾਉ ਕੋਰ ਸੋ ਝਟੀ ਤੋ ਡਿਠ ਸਚੇ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀ ਸਜਣ ਸਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਭ ਨਾ ਦਾ ਵੇਸਾ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਭ ਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਤ ਸਰੀ hallak panjava kar duja shanta ek अगम अपार प्रथ न जय अक नानक राखन रखन कमर ऊचा ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖਨ ਕਉ ਸਮਰਥ ਛੰਤ ो हो त्यो राख हार प्रभ तेरे आङ्गे ते गणौ असंख आवगण मेरे आ खते फेरे नित ਤੂੰ ਪ੍ਰਾਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਕੁਲੀਐ ਲੋਕ ਕਰਤ ਬਿਕਾਰ ਵਿਖੜੇ ਪ੍ਰਾਵ ਨੇਰੂਤ ਨੇਰਿਆ ਬਿਨਵੰਤ ਨਾਨਕ ਦਇਆ ਧਾਰੋ ਕਾਡ ਭਵ ਜਲ ਫੇਰਿਆ ਸਲੋਕ ਨਿਰਤ ਨਾ ਪਾਵੈ ਅਸ਼ੰਖ ਗੋਣ ਉਚਾ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲਨ ਥਾਵੇ ਥਾਉ ਚੰਤ ਦੂਸਰ ਨਾਹੀ ਠਾਉ ਕਾਪਹ ਜਾਈਐ ਧ ਪਹਿਰ ਕਰ ਜੋੜ ਸੋ ਪ੍ਰਭ ਤੇ ਆਈ ਐ ਤੇ ਆਏ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਐ ਤਜ ਮਾਨ ਮੋਹ ਵਿਕਾਰ ਦੂਜਾ ਇਕ ਸੋ ਲੇਵ ਲਾਈ ਐ ਅਰਪ ਮਨ ਤਨ ਪ੍ਰਭ ਆਗ ਆਪ ਸਗਲ ਮਿਟਾਈ ਐ ਬੇਨਵੰਤ ਨਾਨਕ ਤਾਰ ਕਿਰਪਾ ਸਾਚ ਨਾਮ ਸਮਾਈ ਐ ਸਲੋਕ ਰੇ ਮਨ ਤਾ ਕਉ ਧਾਈ ਐ ਸਭ ਵਿਦ ਜਾ ਕਾ ਹਾਥ ਰਾਮ ਨਾਮ ਤਨ ਸੰਚੀਆ ਨਾਨਕ ਨਿਭੈ ਸਾਥ छत सा प्रभ एक दूसर नाह को थान पूर आल जाल थाल जल पूर रहे आ ਸਰਵਦਾਤਾ ਪ੍ਰਭਤਾ ਨੇ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੋਣਾਤਾ ਕੇ ਕਿਆ ਗਨੀ ਭਜ ਸਰਨ ਸੋ ਅੰਮੀ ਸੁਖ ਹੈ ਗਾਮੀ स बिना आन नंत बिन नानक दया तार हो तिसो प्रापत नाम सलोक चिते चितो माया ਨਾਨਕ ਨਾਮ ਧਿਆਇ ਸੁਖ ਸਬਾਇਆ chant ਆਬ ਮਨ ਛੂਟ ਗਾਇਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਾਇਆ ਜੋਤੇ ਜੋਤ ਰਲੇ ਹਰ ਨਾਮ ਸਿਮਰਤ ਮਿਟਕੇ ਲਿ ਵਿਖਾ 부ਝੇ ਤਾਪਤ ਅਗਾਨ ਆ ਗਹ ਭੁਜਾਲੀਨੇ ਦਇਆ ਕੀਨੇ ਆਪਨੇ ਕਰਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਲਾ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਬੇਨਵੰਤ ਨਾਨਕ ਦਇਆ ਧਾਰੀ ਮੇ ਲਲਿਨ ਇਕਾ wale wah guru ji ka khalsa wah guru ji ki fatah jat sare mahalla panjwa kar dujja chant ek ਓੰਕਾਰ ਸਤਿਗੁਰ ਪ੍ਰਸਾਦਿ ਸਲੋਕ ਊਚਾ ਆਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰਾਖਨ ਕਉ ਸਮਰੱਥ